ਕਿਸਾਨੀ ਅੰਦੋਲਨ ਦੇ ਵਿੱਚ ਇੱਕ ਹੋਰ ਕਿਸਾਨ ਦੀ ਹੋਈ ਮੌਤ। ਛੇ ਫਰਵਰੀ ਨੂੰ ਆਪਣੇ ਲੜਕੇ ਦਾ ਵਿਆਹ ਕਰਨ ਤੋਂ ਬਾਅਦ ਤੇਰਾਂ ਫਰਵਰੀ ਨੂੰ ਕਿਸਾਨੀ ਅੰਦੋਲਨ ਦੇ ਵਿੱਚ ਸ਼ਾਮਿਲ ਹੋਇਆ ਸੀ ਇਹ ਕਿਸਾਨ। ਤੁਹਾਨੂੰ ਦੱਸਦੇ ਕਿ ਖਬਰ ਖਨੌਰੀ ਬਾਰਡਰ ਤੋਂ ਹੈ, ਜਿੱਥੇ ਖਨੌਰੀ ਬਾਰਡਰ ਤੇ ਇਸ ਅੰਦੋਲਨ ਦੇ ਵਿੱਚ ਤੀਸਰੇ ਕਿਸਾਨ ਦੀ ਮੌਤ ਹੋ ਗਈ ਹੈ। ਇਸ ਤੋਂ ਪਹਿਲਾਂ ਸ਼ੁਭਕਰਨ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਈ ਸੀ ਤੇ ਹੁਣ ਉਸੇ ਖਨੌਰੀ ਬਾਰਡਰ ਤੇ ਇੱਕ ਕਿਸਾਨ ਦੀ ਦਮ ਘੁੱਟਣ ਦੇ ਨਾਲ ਮੌਤ ਹੋ ਗਈ ਹੈ। ਤੇ ਜਿਸ ਕਿਸਾਨ ਦੀ ਮੌਤ ਹੋਈ ਹੈ, ਉਸ ਦੀ ਪਹਿਚਾਣ ਦਰਸ਼ਨ ਸਿੰਘ ਵਜੋਂ ਹੋਈ ਹੈ, ਜੋ ਕਿ ਬਠਿੰਡਾ ਦੇ ਪਿੰਡ ਅਮਰਗੜ੍ਹ ਦਾ ਰਹਿਣ ਵਾਲਾ ਸੀ ਤੇ ਜਿਸ ਦੀ ਉਮਰ ਬਾਹਠ ਸਾਲ ਦੱਸੀ ਜਾ ਰਹੀ ਹੈ। ਇਸ ਕਿਸਾਨ ਦੀ ਮੌਤ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਪੁਲਿਸ ਦੇ ਵੱਲੋਂ ਅੱਥਰੂ ਗੈਸ ਦੇ ਗੋਲੇ ਛੱਡੇ ਗਏ ਤਾਂ ਇਸ ਕਿਸਾਨ ਦਾ ਅਚਾਨਕ ਦਮ ਘੁੱਟ ਗਿਆ ਤੇ ਦਮ ਘੁੱਟਣ ਦੇ ਨਾਲ ਇਸ ਦੀ ਮੌਤ ਹੋ ਗਈ ਹੈ। ਤੇ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਕ ਕਿ ਉਹਨਾਂ ਨੂੰ ਕੋਈ ਵੀ ਬਿਮਾਰੀ ਨਹੀਂ ਸੀ ਤੇ ਬਿਲਕੁਲ ਤੰਦਰੁਸਤ ਸੀ। ਤੇ ਜਦੋਂ ਪੁਲਿਸ ਦੇ ਵੱਲੋਂ ਗੋਲੇ ਛੱਡੇ ਗਏ ਤਾਂ ਗੋਲੇ ਛੱਡਣ ਦੇ ਧੂਏ ਦੇ ਨਾਲ ਉਹਨਾਂ ਦੀ ਅਚਾਨਕ ਸਿਹਤ ਖਰਾਬ ਹੋ ਗਈ ਤੇ ਜਦੋਂ ਹਸਪਤਾਲ ਉਹਨਾਂ ਨੂੰ ਲਿਜਾਇਆ ਗਿਆ ਤਾਂ ਰਾਸਤੇ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ।
ਚੱਲੀ ਜਾਂਦਾ ਹੈ।
ਹਾਂ, ਚੱਲੀ ਜਾਂਦਾ ਵਧੀਆ ਸੌਖੇ।
ਵਿਆਹ ਤਾਂ ਹਜੇ ਚੱਲੀ ਜਾਂਦਾ, ਵਿਆਹ ਤਾਂ ਨਿਬੜਿਆ ਵੀਗਾ।
ਉਹ ਕਹਿੰਦਾ ਮੌਜਾਂ ਕਰਦੇ ਸੀ ਆਵੇ ਘਰੇ।
ਮੌਜਾਂ ਕਰਦੇ ਸੀਗੇ।
ਤੇ ਹੋਰ
ਬਾਪੂ ਜੀ, ਕੀ ਲੱਗਦੇ ਸੀਗੇ ਤੁਹਾਡੇ?
ਮੇਰਾ ਭਾਈ ਸੀ ਛੋਟਾ ਜੀ।
ਮੇਰਾ ਭਰਾ ਲੱਗਦਾ।
ਅੱਛਾ, ਤੁਹਾਨੂੰ ਕਦੋਂ ਇਤਲਾਹ ਮਿਲੀਗੀ?
ਸਾਨੂੰ ਸਾਨੂੰ ਜੀ ਰਾਤ ਗਿਆਰਾਂ ਵਜੇ ਅਸੀਂ ਵਿਆਹ ਤੇ ਗਏ ਸੀ, ਉਦੋਂ ਗਿਆਰਾਂ ਵਜੇ ਤਲਾਹ ਮਿਲੀ ਹੈ।
ਹੂੰ। ਕਿੰਨੇ ਟਾਈਮ ਤੋਂ ਗਏ ਸੀ ਘਰ? ਕਿੰਨ ਕਿੰਨੇ ਟਾਈਮ ਤੋਂ ਗਏ ਹੋਏ ਸੀ ਘਰੋਂ?
ਇੱਥੋਂ ਘਰੋਂ ਘਰੋਂ
ਹਾਂ।
ਉਦੋਂ ਹੀ ਗਏ ਸੀ ਜੀ ਉਹਦਾ।
ਘਰੋਂ ਅਸੀਂ ਤੁਰੇ ਸੀ ਇੱਥੋਂ ਜੀ ਤਿੰਨ ਵਜੇ।
ਨਹੀਂ, ਉਹ ਦਰਸ਼ਨ ਸਿੰਘ ਜੀ,
ਹਾਂ ਹਾਂ।
ਹਾਂ,
ਉਹ ਤਾਂ ਉਦੋਂ ਹੀ ਗਏ ਸੀ ਜੀ ਉੱਥੇ।
ਹਾਂ
ਉਹਦੇ ਦੇ ਉਹਨੂੰ ਹੋ ਗਏ ਅੱਜ ਤਿੰਨ ਦਿਨ ਹੋ ਗਏ ਜੀ, ਤਿੰਨ ਦਿਨ ਹੋ ਗਏ ਦਰਸ਼ਨ ਸਿੰਘ ਨੂੰ।
ਹਾਂ। ਤਾਂ ਪਹਿਲਾਂ ਵਾਲੇ ਸੰਘਰਸ਼ 'ਚ ਵੀ ਗਏ ਸ਼ਾਮਲ ਸੀਗੇ?
ਹੈਂ, ਹਾਂ,
ਹਾਂ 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 ਹਾਂ, ਪਹਿਲਾਂ ਜਿਹੜੇ ਪਿਛਲੇ ਸਾਲਾਂ 'ਚ ਲੱਗੇ ਉੱਥੇ ਉੱਥੇ ਵੀ ਜਾ ਕੇ ਆਏ ਤਿੰਨ ਚਾਰ
ਹੂੰ।
ਉੱਥੇ ਵੀ ਜਾ ਕੇ
ਵਾਰ।
ਤੁਹਾਡਾ ਤੁਹਾਡੇ ਛੋਟੇ ਬ੍ਰਦਰ ਸੀਗੇ, ਵੱਡੇ ਸੀ ਉਹ?
ਪੈਦਾ ਵੀ ਜਾ ਕੇ। ਛੋਟੇ ਸੀ ਮੈਥੋਂ।
ਛੋਟੇ ਸੀਗੇ।
ਛੋਟੇ ਸੀ ਇਹਨਾਂ ਤੋਂ।
ਹੂੰ।
ਹਾਂ, ਛੋਟੇ ਸੀ, ਮੈਂ ਵੱਡਾ।
ਹੂੰ। ਤਾਂ ਕੀ ਕੀ ਮੰਗ ਕੀ ਕਰਦੇ ਹੋ ਸਰਕਾਰਾਂ ਤੋਂ ਇਸ ਤਰ੍ਹਾਂ ਦੇ, ਜਿਵੇਂ ਕਿਸਾਨਾਂ ਦੀ ਹਰ ਲਗਾਤਾਰ ਹੁਣ ਚੌਥੀ ਡੈਥ ਹੋ ਗਈ, ਤਾਂ ਕੀ ਮੰਗ ਕੀ ਕਰਦੇ ਹੋ ਸਰਕਾਰਾਂ ਤੋਂ? ਇਹ ਕਿਸ ਤਰ੍ਹਾਂ ਦੇ ਤੁਹਾਡੀ ਜਿਹੜੀ ਮੰਗ ਹੈ ਮੰਨਣੀ ਚਾਹੀਦੀ?
ਜੇ ਇਹ ਜਿਹੀਆਂ ਉਹਨਾਂ ਨੇ ਜੀ ਮੰਗਾਂ ਸਰਕਾਰਾਂ ਦੀਆਂ ਉਹੋ ਜਿਹੀਆਂ ਕਰ ਦੇਣ, ਸਾਡੀ ਕਾਹਦੀ ਮੰਗ ਆ?
ਹੂੰ।
ਸਾਡਾ ਬੰਦਾ ਹੀ ਉੱਠ ਗਿਆ, ਸਾਡਾ ਬੰਦਾ ਹੀ ਉੱਠ ਗਿਆ।
ਉਹੀ ਗੱਲ। ਹੂੰ।
ਹੂੰ।
ਲੱਗਦੇ ਸੀ ਤੁਹਾਡੇ?
ਮੇਰਾ ਨਾਮ ਹਰਜਸ ਸਿੰਘ ਹੈ ਜੀ। ਜੀ ਉਹ ਅੱਜ ਡੈਥ ਹੋਈ ਹੈ, ਇਹ ਮੇਰੇ ਚਾਚਾ ਜੀ ਸੀ।
ਹੂੰ। ਤਾਂ ਕਿੰਨੇ ਘਰੋਂ ਕੀ ਕਹਿ ਕੇ ਗਏ ਸੀ, ਕਿੰਨੇ ਟਾਈਮ ਤੇ ਗਏ ਹੋਏ ਸੀ?
ਇਹ ਬਾਰਾਂ ਤਰੀਕ ਦੇ ਗਏ ਹੋਏ ਸੀਗੇ ਜੀ।
ਹੂੰ।
ਬਸ ਕਹਿੰਦੇ ਸੀ ਖਤਮ ਕਰਕੇ ਮੁੜਾਂਗੇ ਅੰਦੋਲਨ, ਪਰ ਆਪਦੀ ਜ਼ਿੰਦਗੀ ਖਤਮ ਕਰਕੇ।
ਹੂੰ। ਪੂਰੇ ਪਰਿਵਾਰ ਚੋਂ ਇਕੱਲੇ ਹੀ ਗਏ ਸੀਗੇ?
ਹਾਂਜੀ, ਸਾਡੇ ਪਰਿਵਾਰ ਚੋਂ ਇਕੱਲੇ ਗਏ ਸੀ।
ਹੂੰ। ਪਿੰਡ 'ਚ ਹੋਰ ਵੀ ਕੋਈ ਲੋਕ?
ਹਾਂ, ਪਿੰਡ 'ਚੋਂ ਬਹੁਤ ਕਈ ਬੰਦੇ ਜਾਂਦੇ ਜੀ।
ਹੂੰ। ਤਾਂ ਤੁਹਾਨੂੰ ਕਦੋਂ ਇਤਲਾਹ ਮਿਲੀ ਇਸ?
ਸਾਨੂੰ ਰਾਤ ਦਸ ਕੁ ਵਜੇ ਇਤਲਾਹ ਮਿਲੀ ਸੀ।
ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਉਮਰ ਸੱਠ ਕੁ ਸਾਲ ਦੀ ਸੀ, ਸੱਠ ਤੋਂ ਬਾਹਠ ਸਾਲ।
ਪਰਿਵਾਰ 'ਚ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਪਰਿਵਾਰ 'ਚੋਂ ਬੇਟਾ, ਬੇਟੀ ਤੇ ਇੱਕ ਪਤਨੀ ਇਹਨਾਂ ਦੀ।
ਮੈਰਿਡ ਹੈ?
ਬੇਟਾ ਬੇਟੀ ਮੈਰਿਡ ਆ, ਬੇਟੇ ਦੀ ਮੈਰਿਡ ਨੂੰ ਸਿਰਫ ਪੰਦਰਾਂ ਦਿਨ ਹੀ ਹੈ।
ਪੰਦਰਾਂ ਦਿਨ ਹੋਏ।
ਹਾਂਜੀ।
ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਸੀ?
ਘਰ ਦਾ ਗੁਜ਼ਾਰਾ ਖੇਤੀਬਾੜੀ ਹੈ, ਸੱਤ ਕਿੱਲੇ ਉਹਦੇ ਸਿਰ 'ਤੇ ਚੱਲਦਾ ਹੈ।
ਹੂੰ। ਹੂੰ। ਤੇ ਮੁੰਡਾ ਕੀ ਕੰਮ ਕਰਦਾ ਇਹਨਾਂ ਦਾ?
ਮੁੰਡਾ ਖੇਤੀਬਾੜੀ ਕਰਦੇ।
ਖੇਤੀਬਾੜੀ ਕਰਦਾ।
ਹਾਂਜੀ।
ਤੇ ਮਿਸਿਜ ਹੈਗੇ ਇਹਨਾਂ ਦੇ?
ਹਾਂਜੀ, ਮਿਸਿਸ ਹੈਗੇ ਜੀ।
ਹੂੰ। ਤਾਂ ਹੁਣ ਤੁਹਾਨੂੰ ਅਹ, ਇਸ ਤੋਂ ਪਹਿਲਾਂ ਜਿਹੜਾ ਅੰਦੋਲਨ ਸੀ ਉਸ ਤੇ ਵੀ ਗਏ ਸੀ?
ਹਾਂਜੀ, ਉਹਦੇ ਵੀ ਇੱਕ ਮਹੀਨਾ ਲਗਾਤਾਰ ਲਾ ਕੇ ਆਏ ਸੀਗੇ ਕੰਟੀਨਿਊ ਉੱਥੇ।
ਤਾਂ ਹੁਣ ਬੋਡੀ ਕਦੋਂ ਤੱਕ ਆਊਗੀ?
ਬੋਡੀ ਅੱਜ ਸ਼ਾਮ ਨੂੰ ਪੰਜ ਵਜੇ ਤੱਕ ਆ ਜੂਗੀ।
ਤਾਂ ਕੋਈ ਮੁਆਵਜ਼ੇ ਦੀ ਸਰਕਾਰ ਵੱਲੋਂ ਕੋਈ
ਬਸ ਕੁਛ ਇਹਦੇ ਬਾਰੇ ਕੁਛ ਨਹੀਂ ਕਹਿ ਸਕਦੇ।
ਮੰਗ?
ਬਸ ਸਾਡੀ ਮੰਗ ਇਹ ਵੀ ਧਰਨਾ ਖਤਮ ਹੋ ਜਾਏ, ਕਿਸੇ ਕਾਰਨ ਕਰਕੇ ਜਿਹੜੇ ਰੋਜ਼ ਮਾਵਾਂ ਦੇ ਪੁੱਤ ਮਰਦੇ ਉਹ ਨਾ ਮਰਨ।
ਹੂੰ ਹੂੰ
ਅੱਜ ਸਾਡਾ ਘਰ ਤਾਂ ਬਰਬਾਦ ਹੋਇਆ ਹੀ ਹੈ, ਕਿਸੇ ਹੋਰ ਧੀ ਪੁੱਤ ਨਾ ਹੋਵੇ।
ਹੂੰ ਤਾਂ ਪਿੰਡ ਦੇ ਲੋਕ ਆ ਗਏ ਹੋਣਗੇ?
ਹਾਂਜੀ ਹਾਂਜੀ, ਪਿੰਡ ਦੇ ਲੋਕ ਰਾਤ ਦੇ ਹੀ ਆ ਰਹੇ ਸਾਡੇ ਕੋਲ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ herbal treatment, Patiala road, Channo, Sangrur.
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।